ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬੇ ਬੁੱਢੇ ਦੀ ਵਡਿਆਈ, ਬਾਬੇ ਬੁੱਢੇ ਦੀ ਵਡਿਆਈ, ਸੰਗਤ ਸੋਭਾ ਸੁਣ ਕੇ ਆਈ, ਸੰਗਤ ਸੋਭਾ ਸੁਣ ਕੇ ਆਈ। ਬਾਬੇ ਬੁੱਢੇ ਦੀ ਵਡਿਆਈ, ਸੰਗਤ ਸੋਭਾ ਸੁਣ ਕੇ ਆਈ। ਬਾਬੇ ਬੁੱਢੇ ਦੀ ਵਡਿਆਈ, ਸੰਗਤ ਸੋਭਾ ਸੁਣ ਕੇ ਆਈ। ਮੇਰਾ ਮਨ ਇਹੋ ਕਹਿੰਦਾ ਏ, ਬੀੜ ਸਾਹਿਬ ਨੂੰ ਚੱਲੀਏ, ਬਾਬਾ ਬੁੱਢਾ ਰਹਿੰਦਾ ਏ। ਬੀੜ ਸਾਹਿਬ ਨੂੰ ਚੱਲੀਏ, ਬਾਬਾ ਬੁੱਢਾ ਰਹਿੰਦਾ ਏ। ਸੰਗ ਤੇ ਬੀੜ ਸਾਹਿਬ ਨੂੰ ਚੱਲੀਏ, ਬਾਬਾ ਬੁੱਢਾ ਰਹਿੰਦਾ ਏ। ਸੰਗ ਤੇ ਬੀੜ ਸਾਹਿਬ ਨੂੰ ਚੱਲੀਏ, ਬਾਬਾ ਬੁੱਢਾ ਰਹਿੰਦਾ ਏ। ਬਾਬਾ ਬੁੱਢਾ ਬ੍ਰਹਮ ਗਿਆਨੀ, ਬਾਬਾ ਬੁੱਢਾ ਬ੍ਰਹਮ ਗਿਆਨੀ, ਬਾਬਾ ਬੁੱਢਾ ਬ੍ਰਹਮ ਗਿਆਨੀ, ਬਾਬਾ ਬੁੱਢਾ ਬ੍ਰਹਮ ਗਿਆਨੀ। ਉਹ ਤਾਂ ਦੁੱਧ ਪੁੱਤਰਾਂ ਦਾ ਦਾਨੀ, ਉਹ ਤਾਂ ਦੁੱਧ ਪੁੱਤਰਾਂ ਦਾ ਦਾਨੀ, ਉਹ ਤਾਂ ਦੁੱਧ ਪੁੱਤਰਾਂ ਦਾ ਦਾਨੀ, ਉਹ ਤਾਂ ਦੁੱਧ ਪੁੱਤਰਾਂ ਦਾ ਦਾਨੀ। ਪੁੱਤਰ ਸਭ ਨੂੰ ਦਿੰਦਾ ਏ। ਸੰਗ ਤੇ ਬੀੜ ਸਾਹਿਬ ਨੂੰ ਚੱਲੀਏ, ਬਾਬਾ ਬੁੱਢਾ ਰਹਿੰਦਾ ਏ। ਪੁੱਤਰ ਸਭ ਨੂੰ ਦਿੰਦਾ ਏ। ਸੰਗ ਤੇ ਬੀੜ ਸਾਹਿਬ ਨੂੰ ਚੱਲੀਏ, ਬਾਬਾ ਬੁੱਢਾ ਰਹਿੰਦਾ ਏ। ਬਾਬੇ ਬੁੱਢੇ ਸਾਹਿਬ ਦੀ ਸੋਭਾ, ਬਾਬੇ ਬੁੱਢੇ ਸਾਹਿਬ ਦੀ ਸੋਭਾ, ਬਾਬੇ ਬੁੱਢੇ ਸਾਹਿਬ ਦੀ ਸੋਭਾ, ਬਾਬੇ ਬੁੱਢੇ ਸਾਹਿਬ ਦੀ ਸੋਭਾ। ਸੰਗਤ ਲਾਵੇ ਤਲਾਅ ਵਿੱਚ ਟੋਭਾ, ਸੰਗਤ ਲਾਵੇ ਤਲਾਅ ਵਿੱਚ ਟੋਭਾ, ਸੰਗਤ ਲਾਵੇ ਤਲਾਅ ਵਿੱਚ ਟੋਭਾ, ਸੰਗਤ ਲਾਵੇ ਤਲਾਅ ਵਿੱਚ ਟੋਭਾ। ਉਹ ਤਾਂ ਖੁਸ਼ੀਆਂ ਦਿੰਦਾ ਏ। ਸੰਗ ਤੇ ਬੀੜ ਸਾਹਿਬ ਨੂੰ ਚੱਲੀਏ, ਬਾਬਾ ਬੁੱਢਾ ਰਹਿੰਦਾ ਏ। ਸੰਗ ਤੇ ਬੀੜ ਸਾਹਿਬ ਨੂੰ ਚੱਲੀਏ, ਬਾਬਾ ਬੁੱਢਾ ਰਹਿੰਦਾ ਏ। ਸੰਗ ਤੇ ਬੀੜ ਸਾਹਿਬ ਨੂੰ ਚੱਲੀਏ, ਬਾਬਾ ਬੁੱਢਾ ਰਹਿੰਦਾ ਏ। ਸੰਗ ਤੇ ਬੀੜ ਸਾਹਿਬ ਨੂੰ ਚੱਲੀਏ, ਬਾਬਾ ਬੁੱਢਾ ਰਹਿੰਦਾ ਏ। ਉੱਥੇ ਗੁਰੂ ਅਰਜਨ ਜੀ ਆਏ, ਉੱਥੇ ਗੁਰੂ ਅਰਜਨ ਜੀ ਆਏ।
ਓਥੇ ਗੁਰੂ ਅਰਜਨ ਜੀ ਆਏ, ਓਥੇ ਗੁਰੂ ਅਰਜਨ ਜੀ ਆਏ। ਮਾਤਾ ਗੰਗਾ ਨੂੰ ਫਰਮਾਏ, ਮਾਤਾ ਗੰਗਾ ਨੂੰ ਫਰਮਾਏ, ਮਾਤਾ ਗੰਗਾ ਨੂੰ ਫਰਮਾਏ, ਉਹ ਵਰ ਪੁੱਤਰਾਂ ਦਾ ਦਿੰਦਾ ਏ। ਮਾਤਾ ਗੰਗਾ ਨੂੰ ਫਰਮਾਏ, ਉਹ ਵਰ ਪੁੱਤਰਾਂ ਦਾ ਦਿੰਦਾ ਏ। ਸੰਗ ਤੇ ਬੀੜ ਸਾਹਿਬ ਨੂੰ ਚੱਲੀਏ, ਬਾਬਾ ਬੁੱਢਾ ਰਹਿੰਦਾ ਏ। ਸੰਗ ਤੇ ਬੀੜ ਸਾਹਿਬ ਨੂੰ ਚੱਲੀਏ, ਬਾਬਾ ਬੁੱਢਾ ਰਹਿੰਦਾ ਏ। ਮਾਤਾ ਚੁੱਕ ਪ੍ਰਸ਼ਾਦੇ ਲਿਆਏ, ਮਾਤਾ ਚੁੱਕ ਕੇ ਪ੍ਰਸ਼ਾਦੇ ਲਿਆਏ, ਨਾਲ ਗੰਢੇ ਵੀ ਲਿਆਏ, ਨਾਲ ਗੰਢੇ ਵੀ ਲਿਆਈ। ਛੰਨਾ ਲੱਸੀ ਦਾ ਲੈਂਦਾ ਏ। ਸੰਗ ਤੇ ਬੀੜ ਸਾਹਿਬ ਨੂੰ ਚੱਲੀਏ, ਬਾਬਾ ਬੁੱਢਾ ਰਹਿੰਦਾ ਏ। ਸੰਗ ਤੇ ਬੀੜ ਸਾਹਿਬ ਨੂੰ ਚੱਲੀਏ, ਬਾਬਾ ਬੁੱਢਾ ਰਹਿੰਦਾ ਏ। ਮਾਤਾ ਗੰਗਾ ਨੂੰ ਵਰ ਮਿਲਿਆ, ਮਾਤਾ ਗੰਗਾ ਨੂੰ ਵਰ ਮਿਲਿਆ, ਮਾਤਾ ਗੰਗਾ ਨੂੰ ਵਰ ਮਿਲਿਆ, ਮਾਤਾ ਗੰਗਾ ਨੂੰ ਵਰ ਮਿਲਿਆ। ਮੀਰੀ ਪੀਰੀ ਦਾ ਫਲ ਮਿਲਿਆ, ਮੀਰੀ ਪੀਰੀ ਦਾ ਫਲ ਮਿਲਿਆ, ਮੀਰੀ ਪੀਰੀ ਦਾ ਫਲ ਮਿਲਿਆ, ਮੀਰੀ ਪੀਰੀ ਦਾ ਫਲ ਮਿਲਿਆ। ਉਹ ਤਾਂ ਜ਼ੁਲਮ ਨਾ ਸਹਿੰਦਾ ਏ। ਸੰਗ ਤੇ ਬੀੜ ਸਾਹਿਬ ਨੂੰ ਚੱਲੀਏ, ਬਾਬਾ ਬੁੱਢਾ ਰਹਿੰਦਾ ਏ। ਸੰਗ ਤੇ ਬੀੜ ਸਾਹਿਬ ਨੂੰ ਚੱਲੀਏ, ਬਾਬਾ ਬੁੱਢਾ ਰਹਿੰਦਾ ਏ। ਸੰਗ ਤੇ ਬੀੜ ਸਾਹਿਬ ਨੂੰ ਚੱਲੀਏ, ਬਾਬਾ ਬੁੱਢਾ ਰਹਿੰਦਾ ਏ। ਬਾਬਾ ਬੁੱਢਾ ਬ੍ਰਹਮ ਗਿਆਨੀ, ਬਾਬਾ ਬੁੱਢਾ ਬ੍ਰਹਮ ਗਿਆਨੀ, ਉਹ ਤਾਂ ਦੁੱਧ ਪੁੱਤਰਾਂ ਦਾ ਦਾਨੀ, ਉਹ ਤਾਂ ਦੁੱਧ ਪੁੱਤਰਾਂ ਦਾ ਦਾਨੀ। ਪੁੱਤਰ ਸਭ ਨੂੰ ਦਿੰਦਾ ਏ। ਸੰਗ ਤੇ ਬੀੜ ਸਾਹਿਬ ਨੂੰ ਚੱਲੀਏ, ਬਾਬਾ ਬੁੱਢਾ ਰਹਿੰਦਾ ਏ। ਸੰਗ ਤੇ ਬੀੜ ਸਾਹਿਬ ਨੂੰ ਚੱਲੀਏ, ਬਾਬਾ ਬੁੱਢਾ ਰਹਿੰਦਾ ਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।